ਆਪਾਂ ਪੰਪ ਤੇ ਖੜ੍ਹੇ ਆਂ। ਇਹ ਹੈ ਸਰਹਿੰਦ ਰੋਡ ਪਟਿਆਲਾ, ਤੇ ਜਿੱਥੋਂ ਇਹ ਸਿੰਗਲ ਸੜਕ ਜਿਹੜੀ ਆ ਸ਼ੁਰੂ ਹੋ ਜਾਂਦੀ ਆ। ਤੇ ਇਹ ਦੇਖਾਂਗੇ ਕਿੰਨਾ ਕੰਮ ਹੋਇਆ, ਚੱਲਦੇ ਆਂ ਆਪਾਂ ਤੇ ਤੁਹਾਨੂੰ ਦਿਖਾਵਾਂਗੇ ਕਿੰਨਾ ਕੰਮ ਹੋਇਆ ਵਾ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਸਰਹਿੰਦ ਰੋਡ ਪਟਿਆਲਾ ਦਾ ਜਿਹੜਾ ਵੀ ਜਿੰਨਾ ਕੁ ਕੰਮ ਹੋਇਆ ਦਿਖਾਵਾਂਗੇ, ਕਿਉਂਕਿ ਬਹੁਤ ਟੁੱਟੀ ਪਈ ਆ। ਮੈਨੂੰ ਪਤਾ ਲੱਗਾ ਵੀ ਕਾਫੀ ਇਹ ਹੱਦ ਤੱਕ ਖਰਾਬ ਆ, ਤੇ ਤੁਹਾਨੂੰ ਸਾਰੇ ਆਪਾਂ ਸਾਂਝ ਕਰਾਂਗੇ। ਆਓ ਮੇਰੇ ਨਾਲ ਜੁੜੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਸਬਸਕ੍ਰਾਈਬ ਕਰ ਲਿਓ ਜੀ।
ਸੋ ਆਪਾਂ ਇਸ ਪੈਟਰੋਲ ਪੰਪ ਸਰਹਿੰਦ ਰੋਡ ਪਟਿਆਲਾ ਤੋਂ ਜਿਹੜਾ ਤੇਲ ਪਵਾਇਆ, ਤੇ ਚੱਲਦੇ ਆਂ ਆਪਾਂ, ਤੇਲ ਪਵਾ ਲਿਆ। ਤੁਹਾਨੂੰ ਸਾਰੇ ਹਾਲਾਤ ਦਿਖਾਵਾਂਗੇ ਵੀ ਕਿਹੋ ਜਿਹੀ ਸੜਕਾਂ ਨੇ। ਤੁਸੀਂ ਇੱਥੋਂ ਹੀ ਸ਼ੁਰੂ ਕਰ ਲਓ, ਜਿੱਥੇ ਕੁ ਇਹ ਸੜਕ ਸ਼ੁਰੂ ਹੁੰਦੀ ਆ, ਬਿਲਕੁਲ ਬਾਰਨ ਅੱਡਾ ਟੱਪ ਕੇ ਤੇ ਇਹ ਸ਼ੁਰੂ ਹੋ ਜਾਂਦੀ ਹੈ। ਨਾਲ ਹੈ ਸ਼੍ਰੀ ਰਾਮ ਮੰਦਿਰ। ਇਹ ਹੈ ਸ਼੍ਰੀ ਰਾਮ ਮੰਦਿਰ, ਚਿਨਮਯ ਜਾਗਰਤੀ ਪਟਿਆਲਾ ਦਾ। ਤੇ ਸੋ ਇਹ ਸੜਕਾਂ ਦੇ ਹਾਲਾਤ ਨੇ ਤੇ ਬਹੁਤ ਮਾੜਾ ਹਾਲਾਤ ਆ ਜੀ। ਤੁਸੀਂ ਦੇਖ ਸਕਦੇ ਹੋ, ਇਹ ਚੀਜ਼ਾਂ ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਅੱਜ ਤੋਂ ਸਾਲ ਕੁ ਤਕਰੀਬਨ ਪਹਿਲਾਂ। ਇਹ ਉਹੀ ਹਾਲ ਹਜੇ ਤੱਕ ਹੈਗਾ, ਕੋਈ ਬਣੀ ਨਹੀਂ ਹੈਗੀ। ਮੇਰੀ ਬੇਨਤੀ ਆ ਜਿਹੜੇ ਵੀ ਆਫੀਸਰ ਸਾਹਿਬਾਨ ਇਹਨੂੰ ਦੇਖਦੇ ਆ, ਜਲਦੀ ਜਲਦ ਪੂਰਾ ਕੀਤਾ ਜਾਵੇ ਤਾਂ ਕਿ ਰਾਤ ਨੂੰ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਤੇ ਆਪਾਂ ਗ੍ਰੀਨ ਪਾਰਕ ਫਾਰਮ ਹਾਊਸ ਦੇ ਕੋਲ ਪਹੁੰਚੇ ਹੋਏ ਆ। ਤੇ ਬਹੁਤ ਮਾੜੇ ਹਾਲਾਤ ਨੇ ਸੜਕ ਦੇ। ਖੱਡੇ ਵੀ ਤੁਹਾਨੂੰ ਦਿਖਾਊਂਗਾ ਵੀ ਖੱਡੇ ਇੰਨੇ ਇੰਨੇ ਪਏ ਹੋਏ ਆ। ਤੇ ਸਾਈਡ ਤੇ ਤੁਸੀਂ ਵੇਖ ਹੀ ਰਹੇ ਹੋ, ਬਹੁਤ ਬੁਰਾ ਹਾਲ ਆ। ਆਹ ਦੇਖੋ, ਕੱਚਾ ਹੈਗਾ। ਸੋ ਸੱਜੇ ਹੱਥ ਵੀ ਜਿਹੜਾ ਹੈ ਸਕਾਲਰ ਫੀਲਡ ਪਬਲਿਕ ਸਕੂਲ ਉਹ ਹੈ। ਜਾਂ ਖੱਡੇ ਤੁਸੀਂ ਵੇਖ ਹੀ ਰਹੇ ਸੜਕਾਂ ਤੇ ਕਿੰਨੇ ਜ਼ਿਆਦਾ ਖੱਡੇ ਹੈਗੇ ਆ। ਕੋਈ ਗੱਡੀ ਜਿਹੜੀ ਸਟੇਬਲ ਹੋ ਕੇ ਨਹੀਂ ਚੱਲ ਸਕਦੀ। ਤੇ ਨਾ ਹੀ ਜਿਹੜਾ ਫੋਰ ਲੇਨ ਦਾ ਕੰਮ ਆ, ਵਿੱਚ ਵਿਚਾਲੇ ਸਾਲ ਹੋ ਗਿਆ, ਪਤਾ ਨਹੀਂ ਕੀ ਗੱਲ ਆ, ਜਿਹੜਾ ਰੁਕਿਆ ਪਿਆ ਹੈਗਾ, ਤੁਸੀਂ ਦੇਖ ਰਹੇ ਹੋ। ਜਾਂ ਰੋੜੇ ਵੀ ਜਿਹੜੇ ਆ ਸਾਰੇ ਨਿਕਲ ਨੁਕਲ ਚੁੱਕੇ ਆ, ਜਾਂ ਉੱਤੇ ਮਿੱਟੀ ਆ ਗਈ ਆ ਇਹਨਾਂ ਦੇ। ਬਣੇ ਰਹੋ ਮੇਰੇ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਕਰੋ ਇਹੋ ਜਿਹੀ ਚੀਜ਼ਾਂ ਨੂੰ, ਤਾਂ ਜੋ ਰਾਤ ਨੂੰ ਆਉਣ ਵੇਲੇ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਬਚ ਬਚ ਕੇ ਜਿਹੜਾ ਇੱਥੋਂ ਜਾਣਾ ਪੈਂਦਾ। 40-50 ਦੇ ਉੱਤੋਂ ਜਿਹੜਾ ਗੱਡੀ ਨਹੀਂ ਟੱਪਦੀ, ਆਪਣਾ 40 ਤੇ ਮੋਟਰਸਾਈਕਲ ਆ, ਦੇਖ ਸਕਦੇ ਹੋ। ਆਪਾਂ ਅੱਜ ਤੁਹਾਨੂੰ ਇਹ ਮੋਟਰਸਾਈਕਲ ਤੇ ਜਿਹੜੀ ਆ ਦਿਖਾ ਰਹੇ ਆ ਸਾਰਾ ਹਾਲਾਤ ਸੜਕ ਦੇ। ਆ ਦੇਖ ਸਕਦੇ ਹੋ ਥੱਲੇ ਕਿੰਨਾ ਖਰਾਬ ਆ, ਅੱਗੇ ਇਸ ਤੋਂ ਵੀ ਜ਼ਿਆਦਾ ਖਰਾਬ ਆ। ਕਈ ਜਗ੍ਹਾ ਤਾਂ ਜਿਹੜਾ ਰੋਡ ਆ ਉਹ ਨਹੀਂ ਪਏ ਹੋਏ। ਸੋ ਆਪਾਂ ਸਰਹਿੰਦ ਰੋਡ ਅਰਬਨ ਪੈਲੇਸ ਨਿਕਲ ਗਏ ਆ। ਗੁਰਦੁਆਰਾ ਨੌ, ਮਾਫ਼ ਕਰਨਾ, ਗੁਰਦੁਆਰਾ ਤੋਖਾ ਸਾਹਿਬ ਪਾਤਸ਼ਾਹੀ ਨੌਵੀਂ ਜੀ ਦੇ ਸਾਹਮਣੇ ਦਰਸ਼ਨ ਕਰ ਰਹੇ ਸੀ। ਆਪਾਂ ਉਹਦੇ ਕੋਲ ਪਹੁੰਚ ਗਏ ਆ। ਤੇ ਸੜਕਾਂ ਤੇ ਪੈਚ ਵਗੈਰਾ ਉਵੇਂ ਹੀ ਨੇ, ਵਿੱਚ ਖੱਡੇ ਪਏ ਆ, ਦੇਖ ਸਕਦੇ ਹੋ ਬੱਸ ਲੰਘ ਰਹੀ ਹੈ ਜਿੱਥੋਂ ਕੋਲੋਂ। ਤੁਹਾਨੂੰ ਸਾਰਾ ਬਰੋਡ ਐਂਗਲ ਚੈੱਕ ਕਰਾ ਰਿਹਾ ਮੈਂ। ਤੇ ਮੋਟਰਸਾਈਕਲ ਵੀ ਬਸ 50-60 ਤੇ ਚੱਲਦਾ ਜੀ, 50 ਤੇ ਆਪਾਂ ਜਾ ਰਹੇ ਹਾਂ, 40-50 ਤੇ। ਤੇ ਕਿਉਂਕਿ ਰੋਡ ਸਿੰਗਲ ਹੋਣ ਕਰਕੇ ਇਸ ਚੀਜ਼ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਗੁਰਦੁਆਰਾ ਤੋਖਾ ਸਾਹਿਬ ਪਾਤਸ਼ਾਹੀ ਨੌਵੀਂ ਸਾਹਮਣੇ ਦਰਸ਼ਨ ਕਰ ਲਓ। ਇਹ ਫੱਗਣ ਮਾਜਰੇ ਦਾ ਜਿਹੜਾ ਅੱਡਾ ਤੁਸੀਂ ਦੇਖ ਰਹੇ ਹੋ, ਇਹ ਸਰਹਿੰਦ ਤੱਕ ਜਿਹੜਾ ਇਹੀ ਹਾਲ ਰਹਿਣਾ। ਆਹ ਦੇਖੋ ਕਿੰਨਾ ਥੱਲੇ ਡੂੰਘਾ ਹੋਇਆ ਵਾ, ਰਾਤ ਨੂੰ ਗੱਡੀਆਂ ਦਾ ਇੱਥੇ ਭਾਰੀ ਨੁਕਸਾਨ ਜਿਹੜਾ ਹੁੰਦਾ ਹੈਗਾ, ਹੋ ਵੀ ਜਾਂਦਾ। ਤੇ ਧਿਆਨ ਮੇਰੇ ਵੀਰੋ, ਜਿਹੜੀ ਜ਼ਿੰਦਗੀ ਆ ਬਹੁਤ ਕੀਮਤੀ ਆ, ਸੋ ਇਸ ਕਰਕੇ ਤੁਸੀਂ ਇੱਥੋਂ ਧਿਆਨ ਨਾਲ ਸੜਕ ਤੇ ਜਾਣਾ ਹੈਗਾ, ਉਤਰਨਾ ਹੈਗਾ। ਤੇ ਕੋਈ ਨਸ਼ਾ ਕਰਕੇ ਜਿਹੜੀ ਆ ਦਾਰੂ ਪੀ ਕੇ ਜਾਂ ਕੋਈ ਨਸ਼ਾ ਕਰਕੇ ਗੱਡੀ ਨਾ ਚਲਾਇਓ, ਕਿਉਂਕਿ ਸੜਕ ਬਹੁਤ ਛੋਟੀ ਆ। ਆਹ ਦੇਖ ਸਕਦੇ ਹੋ ਤੁਸੀਂ ਸੜਕਾਂ ਦੇ ਖੱਡੇ। ਇਸੇ ਕਰਕੇ ਜਿਹੜੀ ਕਾਰ ਆ ਉਹ ਵੀ ਨਹੀਂ 50-60 ਤੋਂ ਉੱਤੇ ਚੱਲਦੀ। ਇਹ ਹੈ ਚਲੈਲਾ ਅੱਡਾ ਆ ਗਿਆ ਜੀ। ਸਿਰਫ ਜੇ ਬਣੀ ਹੋਈ ਹੈ ਸੜਕ ਮਾੜੀ ਮੋਟੀ ਆ, ਅਲਕਾਜ਼ਾਰ ਮੈਰਿਜ ਪੈਲੇਸ ਆ, ਇਹਦੇ ਅੱਗੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਲੈਨ ਆ, ਇਹੋ ਜਿਹੀ ਇੱਥੇ ਹੋਣੀ ਚਾਹੀਦੀ ਆ। ਚਲੋ ਇਹਨਾਂ ਦਾ ਕੱਦ ਉੱਚਾ, ਇਸ ਕਰਕੇ ਇੱਥੇ ਇਹਨਾਂ ਨੇ ਬਣਵਾ ਲਈ ਆ। ਵੇਖੋ ਲੁੱਕ ਲੱਕ ਪਈ ਹੋਈ ਆ ਤੇ ਬਾਕੀ ਸੜਕ ਦਾ ਜਿਹੜਾ ਬਹੁਤ ਮਾੜਾ ਹਾਲ ਆ ਜੀ। ਸੱਜੇ ਵੀ ਤੁਸੀਂ ਦੇਖ ਰਹੇ ਹੋ, ਕਾਫੀ ਪੱਥਰ ਵਗੈਰਾ ਉਹ ਪਏ ਨੇ। ਇਸੇ ਤਰ੍ਹਾਂ ਖੱਬੇ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ।
ਇਹ ਸਰਹੰਦ ਜਿਹੜਾ ਭਾਖੜਾ ਨਹਿਰ ਆ, ਉੱਥੇ ਤੱਕ ਜਿਹੜੇ ਆ ਇਸ ਤਰ੍ਹਾਂ ਹੀ ਚੱਲੇਗਾ। ਇਹ ਆਨੰਦਪੁਰ ਕੇਸ਼ੋ ਦਾ ਅੱਡਾ ਆ ਗਿਆ। ਲਓ ਹੁਣ ਤੁਹਾਨੂੰ ਮੈਂ ਦਿਖਾਨਾ, ਦੇਖੋ ਇਹਨਾਂ ਨੇ ਆਹ ਪੱਟ ਪੱਟ ਕੇ, ਆਹ ਦੇਖੋ ਇਹਦੇ ਥੱਲੇ ਪਾਈਪ ਪਾਇਆ। ਇੱਥੇ ਜਮਾਂ ਹੀ ਹੌਲੀ ਹੋ ਕੇ ਜਿਹੜਾ ਲੰਘਣਾ ਪੈਂਦਾ। ਆਹ ਦੇਖੋ ਜੀ, ਕਿਆ ਹਾਲ ਹੈ ਇੱਥੇ ਦਾ। ਸੋ ਇਹ ਜਗ੍ਹਾ ਜਗ੍ਹਾ ਜਿਹੜਾ ਖਰਾਬ ਹੋਇਆ ਪਿਆ ਕੰਮ, ਖੱਡੇ ਪਏ ਹੋਏ ਆ। ਇਸ ਤੋਂ ਇਲਾਵਾ ਅੱਗੇ ਵੀ ਜਿਹੜਾ ਤੁਹਾਨੂੰ ਦਿਖਾਵਾਂਗਾ, ਉਹ ਵੀ ਇਸ ਤਰ੍ਹਾਂ ਕਈ ਥਾਵੇਂ ਖੱਡੇ ਜਿਹੇ ਪਏ ਹੋਏ ਆ। ਤੇ ਸਾਈਡਾਂ ਤੁਸੀਂ ਜਿਹੜੀਆਂ ਦੇਖ ਹੀ ਰਹੇ ਹੋ, ਦੋਨੇ ਸਾਈਡ। ਸੋ ਸਪੀਡ ਆਪਣੀ ਤੁਸੀਂ ਦੇਖ ਹੀ ਰਹੇ ਹੋ, 40 ਤੇ ਜਿਹੜਾ ਮੋਟਰਸਾਈਕਲ ਚੱਲ ਰਿਹਾ ਜੀ। ਆਹ ਦੇਖੋ, ਸਾਈਡਾਂ ਤੇ ਟਰੱਕ ਖੜ੍ਹੇ ਆ, ਉਹ ਵੀ ਥੱਲੋਂ ਕੱਚਾ। ਆਹ ਸੜਕ ਦੇਖੋ ਕਿੰਨਾ ਥੱਲਿਓਂ ਬੇਕਾਰ ਆ ਬਿਲਕੁਲ ਵੀ ਪਰੇ। ਆਹ ਦੇਖੋ, ਫੇਰ ਆ ਗਿਆ ਖੱਡਾ ਜੀ। ਇਸ ਤਰ੍ਹਾਂ ਜਿਹੜਾ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, 20 ਦੀ ਸਪੀਡ ਤੇ ਮੋਟਰਸਾਈਕਲ ਜਾ ਰਿਹਾ। ਤੇ ਅੱਜ ਜਿਹੜੇ ਰੋੜੇ ਰਾੜੇ ਸੀ ਸਭ ਦੇ ਉੱਤੇ ਮਿੱਟੀ ਮਾਟੀ ਚੜ੍ਹ ਗਈ ਆ। ਆਹ ਦੇਖ ਰਹੇ ਹੋ, ਇਹ ਸਰਹਿੰਦ ਰੋਡ ਪਟਿਆਲਾ ਦਾ ਹੀ ਏਰੀਆ, ਕੋਈ ਬਾਹਰਲਾ ਨਹੀਂ ਹੈਗਾ, ਪੰਜਾਬ ਦਾ ਏਰੀਆ ਜੀ ਇਹ। ਇਹ ਗੁਣੀਆਂ ਮਾਜਰਾ ਜਿਹੜਾ ਪਿੰਡ ਦੇ ਵਿੱਚੋਂ ਆਪਾਂ ਉਹ ਲੰਘ ਰਹੇ ਆ। ਖੱਡੇ ਬਹੁਤ ਜ਼ਿਆਦਾ ਹੈਗੇ ਆ, ਤੁਸੀਂ ਦੇਖ ਹੀ ਰਹੇ ਹੋ। ਵਿੱਚ ਵਿੱਚ ਜਿਹੜੇ ਪੈਚ ਲੱਗੇ ਸੀ, ਉਹ ਬਈ ਉਖੜ ਚੁੱਕੇ ਨੇ। ਆਹ ਦੇਖ ਸਕਦੇ ਹੋ, ਖੱਡੇ ਬਹੁਤ ਹੈਗੇ ਆ। ਜਿਹੜੀ ਗੱਡੀ ਦੀ ਜਿਹੜੀ ਸਪੀਡ ਆ, ਉਹ ਨਹੀਂ ਬਣਦੀ ਇੱਥੇ। ਇੱਕ ਤੇ ਸੜਕ ਚੌੜੀ ਘੱਟ ਆ ਤੇ ਇੱਕ ਉਹਦੇ ਉੱਤੇ ਖੱਡੇ ਕਾਫੀ ਨੇ। ਆਹ ਦੇਖੋ, ਇੱਧਰ ਵੀ ਬਸ ਕਿਤੇ ਪੈਪ ਸਿੱਟੇ ਹੋਏ ਆ, ਕਿਤੇ ਕੁਛ ਸਿੱਟਿਆ ਪਿਆ, ਇਹ ਤੁਸੀਂ ਦੇਖ ਰਹੇ ਹੋ। ਸੋ ਮੇਰੇ ਵੀਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਾਂ ਕੋਈ ਹੋਰ ਵੀ ਵੀਡੀਓ ਹੋਵੇ, ਉਹਨੂੰ ਵੀ ਤੁਸੀਂ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਜਿਹੜੀ ਵੀਡੀਓ ਪਬਲਿਕ ਹਿੱਤ ਦੇ ਵਿੱਚ ਹੈਗੀ ਆ, ਪਬਲਿਕ ਨਾਲ ਰਿਲੇਟਡ ਆ। ਤੇ ਰਾਤ ਨੂੰ ਤੁਸੀਂ ਤੇਜ਼ ਸਪੀਡ ਇੱਥੋਂ ਨਾ ਲੰਘਣਾ, ਕਿਉਂਕਿ ਸਾਈਡਾਂ ਤੇ ਬਚਾਓ ਬਿਲਕੁਲ ਨਹੀਂ ਹੈਗਾ। ਤੇ ਪੈਚ ਲੱਗੇ ਹੋਏ ਆ, ਕਿਤੇ ਕਿਤੇ ਪੈਚ ਵੀ ਨਹੀਂ ਦਿਖਦੇ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਬੁਰਾ ਹਾਲ ਹੈ ਇਹਦਾ ਸੜਕ ਦਾ।
ਸੋ ਇਸੇ ਤਰ੍ਹਾਂ ਆਪਾਂ ਨੂੰ ਇਹ ਸੜਕ ਮਿਲਣੀ ਆ। ਜਿੱਥੇ ਕੋਈ ਵੱਧ ਖੱਡੇ ਖੁੱਡੇ ਹੋਣਗੇ, ਉਹ ਵੀ ਤੁਹਾਡੇ ਨਾਲ ਮੈਂ ਸਾਂਝ ਪਾਵਾਂਗਾ। ਬਣੇ ਰਹੋ ਮੇਰੇ ਨਾਲ, ਦੇਖਦੇ ਰਹੋ ਮੇਰੀ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮੇਰੀ ਬੇਨਤੀ ਆ ਇਹੋ ਜਿਹੀਆਂ ਵੀਡੀਓ, ਤਾਂ ਜੋ ਲੋਕਾਂ ਨੂੰ, ਪਬਲਿਕ ਨੂੰ ਪਤਾ ਚੱਲ ਚੁੱਕੇ ਵੀ ਕਿੰਨਾ ਕੁ ਸੜਕ ਦਾ ਕੰਮ ਹੋਇਆ, ਕਿੰਨਾ ਕੁ ਨਹੀਂ। ਤੇ ਆਉਣ ਜਾਣ ਵਾਲੇ ਮੇਰੇ ਵੀਰੋ, ਸਾਵਧਾਨ ਰਹਿਣਾ। ਆਹ ਖੱਡੇ ਤਾਂ ਆਮ ਹੀ ਨੇ, ਗੱਡੀਆਂ ਬੁੜਕਦੀਆਂ ਨੇ, ਕਈ ਵਾਰੀ ਕੋਈ ਸੱਟ ਫੇਟ ਵੀ ਲੱਗ ਸਕਦੀ ਆ। ਜਾਨ ਬਹੁਤ ਕੀਮਤੀ ਆ, ਸੋ ਬੜੇ ਆਰਾਮ ਨਾਲ ਤੁਸੀਂ ਇੱਧਰ ਦੀ ਆਉਣਾ। ਮੈਂ ਤਾਂ ਤੁਹਾਨੂੰ ਸਿਰਫ ਦਿਖਾਉਣ ਲਈ ਇੱਧਰ ਦੀ ਆਇਆ, ਲੇਕਿਨ ਮੈਂ ਤਾਂ ਅਗਰ ਜੇ ਲੁਧਿਆਣੇ ਜਾਣਾ ਤਾਂ ਵਾਇਆ ਰਾਜਪੁਰਾ ਜੀਟੀ ਰੋਡ ਦੇ ਉੱਪਰ ਦੀ ਜਾਣਾ, ਕਿਉਂਕਿ ਉਹ ਸੜਕ ਬੈਟਰ ਹੈ ਇਹਦੇ ਨਾਲੋਂ। ਪਟਿਆਲੇ ਤੋਂ ਰਾਜਪੁਰਾ, ਰਾਜਪੁਰੇ ਤੋਂ ਸਿੱਧਾ ਲੁਧਿਆਣਾ ਸਾਈਡ ਉੱਧਰ ਨੂੰ ਜਾਣਾ। ਸਿਰਫ ਤੁਹਾਨੂੰ ਦਿਖਾਉਣ ਦੇ ਲਈ ਮੈਂ ਆਇਆ, ਪਹੁੰਚਿਆ ਇੱਥੇ। ਆਹ ਤੁਸੀਂ ਵੇਖ ਸਕਦੇ ਹੋ, ਫੇਰ ਸੜਕ ਦਾ ਗੰਦਾ ਹਾਲ ਆ ਗਿਆ। ਇਹ ਆਹ ਲਓ ਜੀ, 10-20 ਦੇ ਮੋਟਰਸਾਈਕਲ ਚੱਲਦੇ ਆ ਇੱਥੇ, ਦੇਖ ਲਓ, ਦੇਖ ਸਕਦੇ ਹੋ ਸਪੀਡ। ਤੇ ਸੋ ਇਹ ਹਾਲਾਤ ਨੇ ਸੜਕ ਦੇ। ਆਪਾਂ ਨੌ ਲੱਖਾ ਪਿੰਡ ਦੇ ਨੇੜੇ ਲੰਘ ਰਹੇ ਹਾਂ, ਜਿੱਥੇ ਕਿ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਨੌ ਲੱਖਾ ਸਾਹਿਬ ਹੈ। ਬਿਲਕੁਲ ਉੱਥੇ ਪਹੁੰਚੇ ਹੋਏ ਹਾਂ। ਤੇ ਆਹ ਦੇਖੋ ਜੀ, ਅੱਗੇ ਸੱਜੇ ਵੀ ਤੇ ਖੱਬੇ ਵੀ ਬਿਲਕੁਲ ਵੀ ਬਚਣ ਵਾਲਾ ਥਾਂ ਹੈ ਨਹੀਂ 1% ਵੀ। ਆਹ ਦੇਖੋ ਕਿਆ ਹਾਲ ਹੈ ਇੱਥੇ ਦੇ, ਬੂਝੇ ਲੱਗੇ ਹੋਏ ਆ, ਕਿਸੇ ਨੇ ਇੱਥੇ ਠੀਕ ਨਹੀਂ ਕੀਤਾ, ਦੋਨੇ ਪਾਸੇ ਇਹੀ ਹਾਲ ਆ। ਸੋ ਇਹੋ ਜਿਹੀਆਂ ਥਾਵਾਂ ਤੋਂ ਵੀ ਤੁਸੀਂ ਬਚਣਾ ਹੈਗਾ, ਜਿੱਥੇ ਬਚਾਓ ਬਿਲਕੁਲ ਨਹੀਂ ਹੈ। ਸੋ ਸੱਜੇ ਖੱਬੇ ਬੁਰਾ ਹਾਲ ਆ ਤੇ ਧਿਆਨ ਨਾਲ ਜਾਇਓ ਮੇਰੇ ਵੀਰ। ਸੋ ਅੱਗੇ ਫੇਰ ਤੁਸੀਂ ਦੇਖੋਗੇ ਉਹੀ ਹਾਲ, ਥੱਲੇ ਆਹ ਵੱਡੇ ਵੱਡੇ ਪੈਪ ਪਏ ਆ, ਇਹ ਇੱਥੇ ਦੱਬੇ ਹੋਏ ਆ ਜੀ। ਇਹਨਾਂ ਨੇ ਮੁੜ ਕੇ ਜਿਹੜਾ ਕੋਈ ਕੰਮ ਨਹੀਂ ਕੀਤਾ ਹੈਗਾ, ਉਹਦੇ ਉੱਤੇ ਰੋੜੇ ਪਾ ਦਿੰਦੇ ਆ ਜਦੋਂ ਮੀਂਹ ਆ। ਪੈਪ ਵੱਡੇ ਵੱਡੇ ਪਏ ਆ ਸਾਈਡਾਂ ਤੇ, ਇਹ ਥੱਲੇ ਦੇ ਦੱਬੇ ਆ। ਇਹਨਾਂ ਨੂੰ ਵੀ 2-3 ਮਹੀਨਿਆਂ ਦੀ ਗੱਲ ਹੋ ਗਈ, ਜ਼ਿਆਦਾ ਹੀ ਹੋ ਗਏ ਆ, ਉਦੋਂ ਦੱਬੇ ਸੀਗੇ ਇਹ। ਉਦੋਂ ਬਾਅਦ ਇਹਨਾਂ ਨੇ ਇੱਥੇ ਨਾ ਤਾਂ ਕੋਈ ਮਿਕਸਚਰ ਪਾਇਆ ਤੇ ਪਬਲਿਕ ਨੂੰ ਬੜਾ ਮੁਸ਼ਕਲ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ, ਦੇਖ ਹੀ ਰਹੇ ਹੋ ਤੁਸੀਂ।
ਸੋ ਦੇਖੋ ਇੱਥੇ ਕਿੰਨਾ ਹੌਲੀ ਹੋ ਕੇ ਗੱਡੀਆਂ ਨਿਕਲੀਆਂ ਨੇ। ਆਪਾਂ 20-25 ਦੀ ਸਪੀਡ ਤੇ ਜਾ ਰਹੇ ਹਾਂ। ਖੱਬੇ ਵੀ ਤੁਸੀਂ ਵੇਖ ਸਕਦੇ ਹੋ, ਜੇ ਗੱਡੀ ਥੱਲੇ ਉਤਰ ਗਈ ਤੇ ਪਤਾ ਨਹੀਂ ਕਿੱਧਰ ਨੂੰ ਜਾਏਗੀ, ਉਹਦਾ ਕੋਈ ਪਤਾ ਨਹੀਂ ਹੈਗਾ। ਸੋ ਜਿਵੇਂ ਰਸਤੇ 'ਚ ਪੁਲੀਆਂ ਆ ਜਾਂਦੀਆਂ, ਤੇ ਆਹ ਪੁਲੀ ਦੇਖ ਲਓ ਤੁਸੀਂ, ਪੁਲੀ ਦੇ ਉੱਤੇ ਜਮਾਂ ਹੀ ਬਿਲਕੁਲ ਬੇਕਾਰ ਕੰਮ ਹੋਇਆ ਵਾ, ਕੋਈ ਪੱਥਰ ਨਹੀਂ ਪਏ ਵੇ ਇੱਥੇ, ਇਹ ਦੇਖ ਹੀ ਰਹੇ ਹੋ ਤੁਸੀਂ। ਸੋ ਇਹੋ ਜਿਹੀਆਂ ਪੁਲੀਆਂ ਤੋਂ ਸਰਹਿੰਦ ਰੋਡ ਤੇ ਬਿਲਕੁਲ ਬਚਣਾ ਹੈਗਾ। ਜਾਨ ਬਹੁਤ ਕੀਮਤੀ ਆ ਤੁਹਾਡੀ। ਸੋ ਤੁਹਾਨੂੰ ਕੋਈ ਘਰ ਵਿੱਚ ਪਿੱਛੇ ਉਡੀਕ ਕਰ ਰਿਹਾ ਹੈਗਾ। ਆਹ ਦੇਖੋ ਕਿੱਡਾ ਵੱਡਾ ਖੱਡਾ ਆ ਗਿਆ ਜੀ, ਬਿਲਕੁਲ ਆਪਾਂ ਨੂੰ ਹੌਲੀ ਕਰਕੇ ਲੰਘਣਾ ਪੈਣਾ ਇੱਥੋਂ। ਆਹ ਦੇਖ ਸਕਦੇ ਹੋ ਤੁਸੀਂ ਕਿਆ ਹਾਲ ਨੇ। ਆਹ ਦੇਖੋ ਤੁਸੀਂ, ਆਹ ਦੇਖੋ, ਰਾਤ ਨੂੰ ਬਿਲਕੁਲ ਵੀ ਤੇਜ਼ ਸਪੀਡ ਤੇ ਤੁਸੀਂ ਨਾ ਜਾਣਾ ਜੀ। ਸੋ ਮੇਰੀ ਬੇਨਤੀ ਆਪਦੇ ਚਰਨਾਂ 'ਚ ਤੇ ਬੜੇ ਸੰਭਲ ਕੇ ਤੁਸੀਂ ਇੱਥੋਂ ਕ੍ਰਾਸ ਕਰਨਾ ਹੈਗਾ। ਸੋ ਆਪਾਂ ਪਹੁੰਚ ਗਏ ਈਸਟ ਗਾਰਡਨ, ਜਿਹੜਾ ਮੇਰੇ ਖਿਆਲ 'ਚ ਖਰੌੜੇ ਵਗੈਰਾ ਦੇ ਕੋਲੇ ਹੈਗਾ, ਜਖਵਾਲੀ ਦੇ ਸ਼ਾਇਦ, ਉੱਥੇ ਪਹੁੰਚ ਗਏ ਆ। ਆਹ ਦੇਖੋ, ਇੱਥੇ ਵੀ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲਾਤ ਨੇ ਸੜਕਾਂ ਦੇ, ਐਨ ਵਿੱਚ ਸੜਕ ਦੇ ਸੱਜੇ ਖੱਬੇ ਤੁਸੀਂ ਵੇਖ ਸਕਦੇ ਹੋ। ਚਲੋ ਅੱਗੇ ਵੀ ਤੁਹਾਨੂੰ ਹੋਰ ਦਿਖਾਉਂਦੇ ਆ, ਜਿੱਥੇ ਕੋਈ ਅਜਿਹਾ ਹੋਏਗਾ ਵੀ ਜਿੱਥੇ ਨੁਕਸਾਨ ਹੋ ਸਕਦਾ। ਦੋ ਤਿੰਨ ਪੁਲੀਆਂ ਮੈਂ ਤੁਹਾਨੂੰ ਦਿਖਾ ਚੁੱਕਿਆ ਹੈਗਾ, ਉਹਨਾਂ ਤੋਂ ਜ਼ਰੂਰ ਸਾਵਧਾਨ ਰਹਿਣਾ, ਬਚਣਾ ਹੈਗਾ। ਸੋ ਵੀਰੋ, ਸੱਜੇ ਹੱਥ ਤਾਂ ਬਿਲਕੁਲ ਇੱਥੇ ਜਿਹੜਾ ਹੈਗਾ ਬੂਝੇ ਖੜੇ ਆ, ਥੱਲੇ ਡੂੰਘਾ ਰਸਤਾ ਤੇ ਧਿਆਨ ਨਾਲ ਆ ਦੇਖੋ ਖੱਡੇ ਪਏ ਹੋ ਆ। ਤੇ ਸੱਜੇ ਹੱਥ ਬਿਲਕੁਲ ਜਿਹੜਾ ਕੰਮ ਨਹੀਂ ਹੋਇਆ ਵਾ। ਲੈ ਆਪਣੇ ਜਿਵੇਂ ਸਰਹਿੰਦ ਤੋਂ ਤੁਸੀਂ ਪਟਿਆਲੇ ਜਾਂਦੇ ਆ ਤੇ ਬੜੇ ਧਿਆਨ ਨਾਲ ਜਾਇਓ ਤੇ ਬਿਲਕੁਲ ਸੇਫੈਸਟ ਨਹੀਂ ਹੈਗਾ। ਆਹ ਦੇਖ ਲਓ ਤੁਸੀਂ ਸੱਜੇ ਹੱਥ ਦਾ ਬਿਲਕੁਲ ਵੀ ਥੱਲੇ ਖਾਈ ਹੈਗੀ ਆ ਤੇ ਤੁਹਾਡਾ ਨੁਕਸਾਨ ਹੋ ਸਕਦਾ, ਬਿਲਕੁਲ ਧਿਆਨ ਨਾਲ ਇੱਥੇ ਗੱਡੀ ਚਲਾਇਓ। ਖੱਬੇ ਹੱਥ ਦਾ ਰੋਡ ਪਾਏ ਹੋਏ ਆ। ਇੱਥੋਂ ਕੁਛ ਆ ਕੇ ਠੀਕ ਹੋ ਗਿਆ ਫੇਰ, ਯਾਨੀ ਇਹ ਜਿਹੀ ਥਾਂ ਤੋਂ ਤੁਸੀਂ ਜ਼ਰੂਰ ਬਚਣਾ ਹੈਗਾ।
ਸਾਹਮਣੇ ਪਿੰਡ ਖਰੌੜਾ ਆ ਗਿਆ ਹੈਗਾ। ਤੇ ਆਹ ਦੇਖੋ, ਇੱਧਰ ਵੀ ਸੱਜੇ ਹੱਥ ਬਹੁਤ ਬੁਰਾ ਹਾਲ ਆ, ਖੱਡੇ ਜਿਹੜੇ ਪਏ ਹੋਏ ਆ। ਤੇ ਆਹ ਦੇਖੋ ਜੀ, ਅੱਗੇ ਲੇਬਰ ਪਤਾ ਨਹੀਂ ਖੜ੍ਹੀ ਆ, ਦੇਖਦੇ ਆਪਾਂ ਕੋਲ ਜਾ ਕੇ। ਤੇ ਬਿਲਕੁਲ ਵੈਸੇ ਕੋਈ ਗੱਡੀ ਜਾਂਦੀ ਖੜ੍ਹੀ ਆ, ਦੇਖੋ ਕੀ ਹਾਲ ਆ, ਖੱਡੇ ਪਏ ਹੋਏ ਆ। ਤੇ ਆਹ ਕੁਛ ਲੇਬਰ ਵਾਲੇ ਬੰਦੇ ਖੜ੍ਹੇ ਆ। ਤੇ ਸੱਜੇ ਹੱਥ ਵੀ ਇਹੀ ਹਾਲ ਆ। ਸਾਹਮਣੇ ਥੱਲੇ ਤੁਹਾਨੂੰ ਖੱਡਾ ਹੀ ਦਿਖੂਗਾ, ਪਾਣੀ ਚੱਲ ਹੈਗਾ ਉਹਨਾਂ ਵਿੱਚ, ਕਿਉਂਕਿ ਪਿੱਛੇ ਜਿਹੇ ਬਰਸਾਤ ਹੋ ਕੇ ਹਟੀ ਸੀਗੀ। ਇਸ ਕਰਕੇ ਤੁਸੀਂ ਇੱਥੋਂ ਧਿਆਨ ਨਾਲ ਜਾਣਾ, ਬਹੁਤ ਥੱਲੇ ਪਾਣੀ ਵੀ ਖੜ੍ਹਾ ਹੈਗਾ। ਆਹ ਸਾਰਾ ਇਹ ਖਰੌੜੇ ਦਾ ਏਰੀਆ ਹੈਗਾ, ਸਰਹਿੰਦ ਰੋਡ ਪਟਿਆਲਾ ਦੇ ਉੱਤੇ। ਤੇ ਤੁਸੀਂ ਵੀਰੋ ਇੱਥੋਂ ਬਹੁਤ ਧਿਆਨ ਨਾਲ ਬਚ ਕੇ ਲੰਘਣਾ ਹੈਗਾ। ਲਓ, ਤੁਹਾਨੂੰ ਆਪਾਂ ਰੁਕ ਕੇ ਵੀ ਦਿਖਾਲ ਦਿੰਨੇ ਆਂ। ਆਹ ਲਓ ਖੱਬੇ ਬਿੱਲ, ਪਹਿਲਾਂ ਤਾਂ ਮੇਰੇ ਖੱਬੇ ਹੱਥ ਹੀ ਦੇਖ ਲਓ ਕਿੰਨਾ ਮਾੜਾ ਹਾਲ ਆ, ਖੱਡਾ ਦੇਖੋ ਕਿੰਨਾ ਖਤਰਨਾਕ ਆ, ਵਿੱਚ ਪਾਣੀ ਵੀ ਹੈਗਾ ਥੋੜ੍ਹਾ ਜਿਹਾ। ਤੇ ਸਾਹਮਣੇ ਸਾਰਾ ਥੱਲੇ ਪਾਣੀ ਆ, ਬਹੁਤ ਡੂੰਘੀ ਜਗ੍ਹਾ, ਤੇ ਇੱਥੋਂ ਵੀਰੋ ਬਚ ਕੇ ਤੁਸੀਂ ਜਾਣਾ ਹੈਗਾ। ਤੇ ਸੱਜੇ ਹੱਥ ਇਹ ਖਰੌੜੇ ਦੇ ਬਿਲਕੁਲ ਕੋਲੇ ਆ ਕੇ ਆਪਾਂ ਆ ਗਏ ਆ, ਬਹੁਤ ਖਰਾਬ ਆ। ਦੇਖੋ, ਰਾਤ ਬਰਾਤੇ ਬਿਲਕੁਲ ਧਿਆਨ ਨਾਲ ਜਾਇਓ, ਡਿੱਪਰ ਮਾਰਦੇ ਜਾਇਓ। ਸੋ ਮੇਰੀ ਬੇਨਤੀ ਆ ਆਪਦੇ ਵੀਰਾਂ ਨੂੰ, ਤੇ ਬਹੁਤ ਧਿਆਨ ਨਾਲ ਚੱਲਿਓ ਜੀ। ਸੋ ਇਹ ਸੀ ਖਰੌੜਾ ਤੱਕ, ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਸਰਹਿੰਦ ਤੱਕ ਤੁਹਾਡੇ ਨਾਲ ਜਿਹੜਾ ਇਹ ਮੋਟਰਸਾਈਕਲ ਤੇ ਜਾ ਰਹੇ ਹਾਂ। ਤੇ ਵੀਰੋ ਧਿਆਨ ਨਾਲ ਜਾਇਓ। ਤੇ ਆਹ ਖੱਬੇ ਹੱਥ ਵੀ ਤੁਸੀਂ ਦੇਖ ਰਹੇ ਹੋ, ਬਹੁਤ ਬੁਰਾ ਹਾਲ ਆ। ਇੱਥੇ ਵੀ ਹਜੇ ਕੰਮ ਸ਼ੁਰੂ ਨਹੀਂ ਹੋਇਆ, ਥੱਲੇ ਪਤਾ ਨਹੀਂ ਕਿੰਨਾ ਕੁ ਖੱਡਾ ਡੂੰਘਾ ਹੋਵੇ, ਯਾਨੀ 5-7 ਫੁੱਟ ਦਾ ਆਰਾਮ ਨਾਲ ਆ। ਦੋਨੇ ਪਾਸੇ ਤੁਸੀਂ ਧਿਆਨ ਮਾਰ ਲਓ, ਇੱਥੋਂ ਬਚਾ ਕੇ ਲੰਘਣਾ ਖਰੌੜੇ ਦੇ ਵਿੱਚੋਂ ਦੀ। ਖਰੌੜਾ ਉਹ ਆ ਜਿੱਥੇ ਇੱਕ ਬੀਬੀ ਜੀ ਇੱਕ ਜਿਹੜੇ ਆ ਕੰਡਾ ਕੱਢਦੇ, ਉੱਥੇ ਕੋਲੇ ਕਾਫੀ ਹਾਲਾਤ ਮਾੜੇ ਨੇ, ਵੱਧ ਤੋਂ ਵੱਧ ਹੈਗੇ ਆ, ਬਹੁਤ ਮਾੜੇ ਨੇ। ਆਹ ਦੇਖੋ ਪਾਣੀ ਖੜ੍ਹਾ ਸਾਈਡਾਂ ਤੇ, ਤੇ ਖੱਬੇ ਹੱਥ ਵੀ ਕੋਈ ਤੁਹਾਨੂੰ ਬਚਾਉਣ ਵਾਲਾ ਥਾਂ ਹੈ ਨਹੀਂ ਵੀ ਜਿੱਥੇ ਤੁਹਾਡਾ ਬਚਾਅ ਹੋ ਜਾਵੇ। ਸੋ ਵੀਰੋ, ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਬੁਰਾ ਹਾਲ ਆ। ਇੱਥੋਂ ਲਟੌਰ ਨੂੰ ਰਾਹ ਮੁੜਦਾ, ਇੱਥੇ ਵੀ ਇਹੀ ਹਾਲ ਆ। ਤੇ ਆਹ ਖੱਬੇ ਹੱਥ ਦੇਖ ਲਓ, ਕਿਤੇ ਥਾਈਂ ਹੈਗੇ ਆ, ਕਿਤੇ ਥਾਈਂ ਰੋਡ ਪਾਏ ਆ, ਕਿਤੇ ਉੱਥੇ ਦਰਖਤ ਛੱਡਤੇ ਆ। ਪਤਾ ਨਹੀਂ ਕੀ ਗੱਲ ਇਹ ਹੋਈ ਆ, ਕੀ ਨਹੀਂ ਹੋਈ, ਕਿਉਂ ਵਿੱਚ ਕੰਮ ਜਿਹੜਾ ਉਹ ਰੋਕ ਦਿੱਤਾ ਗਿਆ ਹੈਗਾ। ਆਪਾਂ ਖਰੌੜੇ ਦੇ ਗੁਰਦੁਆਰਾ ਸਾਹਿਬ ਕੋਲੇ ਆ ਗਏ ਆ।
ਸੋ ਤੁਸੀਂ ਦੇਖ ਸਕਦੇ ਹੋ ਸੱਜੇ ਖੱਬੇ, ਇੱਥੋਂ ਖਰੌੜੇ ਜਦੋਂ ਪਿੰਡ ਦੇ 1, 2, 3 ਕਿਲੋਮੀਟਰ ਪਹਿਲਾਂ ਹੀ ਗੱਡੀ ਨੂੰ ਹੌਲੀ ਕਰਕੇ ਇੱਥੋਂ ਤੁਸੀਂ ਲੰਘਣਾ ਹੈਗਾ ਜੀ। ਬੇਨਤੀਆਂ ਪ੍ਰਵਾਨ ਕਰਿਓ, ਗਲਤੀ ਹੋ ਗਈ ਤਾਂ ਮਾਫ ਕਰਿਓ। ਤੇ ਮੇਰਾ ਫਰਜ਼ ਹੈ ਬਾਈ ਆਪ ਨੂੰ ਰਸਤਾ ਦਿਖਾਉਣਾ, ਸਹੀ ਰਾਹ ਤੇ ਲਿਜਾਣਾ। ਤੇ ਸੋ ਅੱਗੇ ਵੀ ਆਪਾਂ ਦਿਖਾਵਾਂਗੇ ਜਿੱਥੇ ਜਿੱਥੇ ਰਾਹ ਖਰਾਬ ਹੋਏਗਾ। ये जो खड्डा है ना, इसको बंद करो, नहीं तो कोई गिर जाएगा। ਜਾਂ ਦੇਖੋ, ਥੱਲੇ ਬਹੁਤ ਖਰ ਗਿਆ ਹੈ। ਜੇ ਸਾਹਮਣੇ ਦੇਖ ਰਹੇ ਜੀ ਤੁਸੀਂ ਖੱਡਾ, ਤੇ ਵਿਚਾਰੇ ਲੇਬਰ ਵਾਲੇ ਲੱਗੇ ਆ, ਇਹਨਾਂ ਨੂੰ ਮੈਂ ਆਖਿਆ ਵੀ ਆਹ ਖੱਡਾ ਜ਼ਰੂਰ ਬੰਦ ਕਰੋ। ਆਹ ਦੇਖੋ, ਤੇ ਬਿਲਕੁਲ ਆਪਾਂ ਜੀਟੀ ਰੋਡ ਦੇ ਉੱਤੇ ਆ ਗਏ ਆ। ਇਸ ਤਰ੍ਹਾਂ ਦਾ ਇੱਥੇ ਕੰਮ ਜਿਹੜਾ ਚੱਲ ਰਿਹਾ ਹੈਗਾ।